ਲਓ ਵੀ, ਇੱਕ ਤਾਂ ਆਹ ਬੱਕਰੀ ਆ, ਇੱਕ ਆ ਕਾਲੀ ਬੱਕਰੀ ਆ।
ਘੰਟਾ ਕੀ ਹੋਇਆ ਬਣਿਆ ਨੂੰ?
ਠਾਈ ਕਰਾ, ਠਾਈ ਕਰਾ। ਤੇ ਤੀਜੀ
ਆ ਬੈਠੀ।
ਜਿਹੜੀ ਉਹ ਕੋਨੀ ਜੀ ਬੈਠੀ ਆ। ਆਹ ਹੀ ਤਿੰਨੇ ਜਿਹੜੀਆਂ, ਇੱਕ ਉਹ ਬੈਠੀ ਆ,
ਸਾਰੀਆਂ ਹੋਰ ਵੀ
ਇੱਕ ਉਹ ਬੈਠੀ।
ਇੱਕ ਆ ਲਾਲ ਆ।
ਉਹ ਨਹੀਂ, ਉਹਦਾ ਬੇਕਾਰ ਹੁਣ ਚੱਲਦੀ। ਉਹਦਾ ਮੁੱਲ ਕੀ ਆ?
ਲੈ ਦੱਸ।
ਤਿੰਨਾਂ ਦੇ 10,000।
ਇਹਨਾਂ ਤਿੰਨਾਂ ਦਾ ਕਰ ਲਾ, ਉਹਦਾ ਫਿਰ ਬਾਅਦ ਚ ਵੇਖ ਲਾਂਗੇ।
ਕੇਰਾਂ ਦਾ ਪਛਾਂ ਸਿੱਟ ਦੂ ਤੈਨੂੰ ਬੋਗਾ।
ਫੇਰ ਕੀ ਆ? ਤੇ ਮੇਰਾ ਮੈਨੂੰ ਨਹੀਂ ਘਰੇ ਰੱਖ ਲੂ।
ਪਹਿਲਾਂ ਹੀ ਕਰਮ ਪਿਛਾਂ ਖੜ ਜਾ।
ਤੜਕੇ 80,000 ਮੰਗਿਆ ਸੀ ਇਹਨੇ।
ਕੋਈ ਨਹੀਂ ਯਾਰ, ਆਪਾਂ
80।
ਹਾਂ, ਉਹ
80,000 ਕਿੰਨੇ ਨਗ ਸੀ?
ਉਹ ਨਾ ਵੀ ਬਹੁਤ
ਐਡੇ ਐਡੇ ਵੀ ਵਿੱਚ ਸੀ ਆ, 2-2 ਹਜ਼ਾਰ ਵਾਲੇ ਵੀ।
ਚਾ ਹੁਣ ਇਹਨਾਂ ਦਾ ਦੱਸ ਤਿੰਨਾਂ ਦਾ ਤਿੰਨਾਂ ਹੁਣ
ਤੜਕੇ ਦੀ ਗੱਲ ਛੱਡ ਯਾਰ।
ਚਲੋ ਤੜਕੇ ਵਾਲੀ ਗੱਲ ਛੱਡੋ, ਹੁਣ ਦੁਪਹਿਰ ਹੋ ਗਿਆ।
ਚਲਾ ਦੋ।
ਚੱਲ।
ਬੋਲ ਬਈ।
13 13 ਦੋਵਾਂ ਦਾ।
ਹਾਂ, ਕਿਹੜਾ ਇਹਦਾ ਤੇ ਇਹਦਾ? ਅੱਛਾ, ਇਹਦਾ
26 ਹੋ ਗਿਆ।
26 ਤੇ ਇਹਦਾ 8000।
8।
26, 4, 30 ਤੇ 2, 32,000 ਹੋ ਗਿਆ।
ਆ ਕਿੰਨੇ ਦੇਣੀ ਦੱਸ ਜਾਇਜ਼ ਬੋਲ।
ਹੈਂ?
ਆਹਾ ਹਾਂ, ਸਣੇ ਦੇ 12।
ਇਹਦੇ ਸਣੇ 12,000।
ਪਹਿਲਾਂ 10,000 ਮੰਗਿਆ ਸੀ ਤੜਕੇ।
ਫਿਰ ਹੁਣ ਦੁਪਹਿਰਾ ਹੋ ਗਿਆ।
12 12 10 ਨਹੀਂ ਮੰਗਿਆ, 12 ਹੀ
ਧੁੱਪ ਲੱਗੀ ਹੈ ਨਾ।
ਨਹੀਂ, ਮੈਂ ਇੱਥੇ 10 ਮੰਗਿਆ ਸੀ ਬਾਈ।
ਮੰਗਿਆ ਸੀ।
12 ਹੀ ਮੰਗਿਆ ਸੀ, 12 ਹੀ।
ਨਹੀਂ, ਮੈਂ ਇੱਥੇ 10 ਮੰਗਿਆ।
ਮੰਗਿਆ 12 ਹੀ ਸੀ,
ਮੈਂ ਹੀ ਪੁੱਛਿਆ, ਮੈਂ ਤੋਂ 10 ਮੰਗਿਆ ਸੀ ਉਹ ਤੜਕੇ। ਮੈਂ ਹੀ ਪੁੱਛਿਆ ਸੀ।
12 ਮੰਗਿਆ ਸੀ ਬਾਈ।
ਚੱਲ ਉਹਦਾ ਕੋਈ ਨੀ, ਜਿਹੜੀ ਗੱਲ ਹੋ ਗਈ।
ਇਹਦਾ ਬੱਚਾ ਘਰੇ ਆ ਨਾਲੇ ਉਹ ਭੁਲੇਖਾ ਰਹਿ ਗਿਆ ਉਹ।
ਹਾਂਜੀ ਹਾਂਜੀ।
ਉਹ 10 ਵਜੇ ਬੋਗੇ ਚੱਲਦਾ ਤੇਰੇ ਕੋਈ ਇਹਨਾਂ ਚੋਂ?
ਚੱਲਣ ਨੂੰ ਸਾਰੇ ਚੱਲਣਾ,
ਸਾਰੇ ਚੱਲਦੇ
ਆਹ ਦੱਸ ਵੀ ਤੂੰ ਤਿੰਨਾਂ ਲਾਉਣਾ ਕਿ
ਭਾਣਾ ਚੱਲਦਾ
ਹਿਸਾਬ ਨਾਲ ਚੱਲਣਗੇ, ਚੱਲਣ ਨੂੰ ਇਹਨਾਂ ਨੂੰ।
ਇਕੱਲੇ ਲਾਉਣਾ ਹੈ?
ਵੀ ਦੇ ਦੇ ਉਹਦਾ ਦੇ ਦਾ 5 ਹੈ।
ਹਾਂ, ਤੂੰ ਤੜਕੇ ਵੀ ਲਾਏ ਸੀ।
ਤੇ ਮੈਂ ਮੁੱਲ ਤਾਂ ਲਾਉਂਗਾ ਹੀ, ਤੂੰ ਕਿਹੜਾ ਮੇਰੇ ਡਾਂਗ ਮਾਰ ਦੇਗਾ?
ਆ ਕੋਈ ਨਹੀਂ, ਲਾ ਦੇ, ਲਾ ਦੇ ਜੀ ਕਰਦਾ।
ਮੁੱਲ ਤਾਂ ਲਾਉਂਗਾ ਮੈਂ ਤੈਨੂੰ। ਅਸੀਂ ਬਰਾਬਰ ਦਾ ਮੁੱਲ ਕਰਨਾ, ਅਗਲੇ ਨੇ ਇੱਕ ਸਕਿੰਟ ਦੀ ਸੌਦਾ ਕਿਸੇ ਨੂੰ ਪਤਾ ਨਹੀਂ ਲੱਗਣਾ ਸੌਦਾ ਹੋਣਾ।
ਤੇ ਤੜਕੇ ਦਾ ਪਾਣੀ ਪਿਆ ਦਾ ਦੂਗਾ, ਉਹਦਾ ਮੁੱਲ ਹੀ ਨਹੀਂ ਕੋਈ।
ਇਹ ਇਹਦੇ ਨਾਲ ਕਿੱਡੀ ਹੈ, ਸੂਈ ਹੈ ਇਹ, ਉਹ ਬੱਕਰਾ ਇਹਦਾ।
ਅੰਕਲ ਤੂੰ ਆ ਉਤਰ ਕੇ ਬੋਗੇ ਸੌਦਾ ਤੂੰ ਕਰਾ ਯਾਰ, ਉਰੇ ਆ।
ਆਹ
ਬੋਗੇ ਸੌਦਾ ਤੂੰ
3000
ਲੈ ਵੀ ਮੰਦਰਾ ਕਰਾ ਯਾਰ।
ਨਹੀਂ, ਬੰਦਾ ਹਿਸਾਬ ਨਾਲ ਵੇਖਣਾ ਪੈਂਦਾ ਨਾ।
2500 ਦਾ ਤਾਂ ਬੱਕਰਾ ਹੈ ਇਹ।
ਇੰਨਾ ਸੌਦਾ ਕਰਾ ਨਾ ਬਾਈ। ਲੈ ਵੀ ਇਹਨੂੰ ਫੜਾ, ਇਹਨੂੰ ਪਤਾ ਹੀ ਹੈ, ਪਤਾ ਹੀ ਹੈ ਤੈਨੂੰ।
5000 ਲਾਇਆ ਬਾਈ, ਕੀ ਜਾਂਦਾ?
ਹਾਂ ਭੂਮਿਆ, ਤੂੰ ਕਰਾ ਯਾਰ ਵੀਡੀਓ, ਤੂੰ ਬਣਾ ਲੱਭੀ।
ਨਹੀਂ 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 ਨਹੀਂ
ਵੀਡੀਓ ਮੈਂ ਫੜ ਲੈਣਾ, ਉਹ ਫੜਾ, ਮੈਂ ਬਣਾ ਲੈਣਾ।
ਉਹ ਨਹੀਂ ਨਹੀਂ,
ਲੈ ਭੂਮੇ,
ਬੋਲੀ ਚ ਦੱਸ ਦੇ।
ਦੇਖੀ ਤਾਂ ਕਰ ਲੈ ਤੂੰ। ਪੰਜ ਕਹਤਾ ਮੈਂ ਤਾਂ।
ਆ ਲੈ ਫੜ ਬਈ।
ਲੈ ਭੂਮੇ, ਤੂੰ ਨਵੇੜ ਦੇ ਜਿਵੇਂ ਤੈਨੂੰ ਚੰਗਾ ਲੱਗਦਾ ਯਾਰ। ਜਿਵੇਂ ਸਾਂਝਾ ਬੰਦਾ ਭੂਮਾ, ਜਿਵੇਂ ਮਰਜ਼ੀ ਨਵੇੜ ਦੇ, ਆਪਾਂ ਫੜਾ ਦੇ ਦੇਣੇ ਆ ਤੂੰ ਸਾਈ ਫੜਾਈ।
ਇਹ ਨਾ ਬਾਬਾ ਵਜਨ ਚ ਹੀ ਜਾਣੀ, ਹੁਣ ਇਹਨੇ ਬਲਟੋਏ ਤਾਂ ਭਰਨੇ ਨਹੀਂਗੇ।
ਹਾਂ,
ਹਾਂ, ਤਾਂ ਇਹ ਦੁੱਧ ਦਾ ਤੈਨੂੰ ਪਤਾ ਹੀ ਵੀ ਤੜਕੇ ਦਾ ਵੱਧਾ ਤੇ ਕਿੰਨਾ ਕੁ ਦੁੱਧ ਆ ਇਹ। ਠੀਕ ਆ ਨਾ? ਇਹਨੇ ਉੱਤੋਂ ਵੇਖਣਾ ਵੀ ਕਿੰਨਾ ਵਜਨ, ਉਸ ਹਿਸਾਬ ਨਾਲ ਇਹਨੇ ਤੇਥੋਂ ਬੱਕਰੀ ਲੈਣੀ। ਪੰਜ ਲਾਇਆ ਬਈ ਤੂੰ?
ਪੰਜ ਕਹਤਾ ਮੈਂ ਤਾਂ ਭੂਮੇ।
ਆ ਲੈ 52 ਹੋਈ ਦੇ।
ਨਹੀਂ ਦੇਣੀ ਨਹੀਂ।
ਪਰ ਉਹ ਦੱਸ ਵੀ ਕਿੰਨੇ ਦੇਣੀ ਆ?
ਉਹ ਦੱਸੇਗਾ ਤਾਂ ਫੇਰ ਹੀ ਪਤਾ ਲੱਗੂ ਵੀ ਆਹ ਰਾਹ ਬਈ ਤੇਰੇ ਹੱਥ ਇਦੂ ਘੱਟ।
12,000 ਆਖਿਆ ਨਾ ਤੈਨੂੰ, 10 ਦੇ ਦੇਣੀ ਨਹੀਂ।
ਹਾਂ, ਲੈ ਫਿਰ ਤਾਂ ਵੇਚਣ ਦਾ ਇਰਾਦਾ ਇਹਦਾ, ਫਿਰ ਤਾਂ ਘੁਮਾਊਗਾ ਹੀ।
ਬਸ ਫਿਰ ਤਾਂ ਨਾ।
ਲੈ ਯਾਰ, 5.5 ਦੀ ਦੇ।
ਨਹੀਂ,
ਉਹ ਪਰ ਰਾਹ ਵੀ ਪਾ।
ਲੋੜ ਹੀ ਨਹੀਂ। ਰਾਹ ਹੁਣ ਕੀ ਪਾਵਾਂ?
ਜਾਇਜ਼ ਦੱਸ ਵੀ ਜਿੰਨੇ ਦੀ ਵੇਚਣੀ।
ਉਹ 5 ਦੀ ਆ ਨਾ ਰਾਹ, ਮੈਂ ਤਾਂ ਤੈਨੂੰ ਪਾਈ ਜਾਂਦਾ, ਤੂੰ ਨਿਆਂ ਦੇ ਵੀ ਆ ਇੰਨੇ ਦੀ ਕਰ।
ਰਾਹ ਤੁਸੀਂ ਪਾਓ। ਨਹੀਂ ਫਿਰ ਨਹੀਂ, ਇੰਨੇ ਚ ਥੋੜਾ ਆਉਂਦੀ ਹੈ ਯਾਰ।
ਹੋਰ ਫਿਰ ਉਹ ਦੱਸੇਗਾ ਵੀ ਛੰਡ ਕੇ ਵੀ ਇਦੂ ਘੱਟ ਨਹੀਂ
ਨਾ, ਮੈਂ ਕੀ ਦੱਸਣਾ, ਤੁਸੀਂ ਦੱਸੋ।
ਚਾਹੀਦਾ। 5.5 ਦੱਸਤਾ ਫਿਰ।
ਨਹੀਂ ਦੇਣੀ।
ਚੱਲ ਲਿਖਾਈ ਵੀ ਉਹ ਤੋਂ ਕਰਾ ਦੂੰ, ਪੂਰੇ ਤਰਦਾ ਲੈ ਜੀ।
ਨਹੀਂ ਮੈਂ ਕਿਹਾ ਨਹੀਂ ਦੇਣੀ, ਨਹੀਂ ਦੇਣੀ।
ਆਹ ਦੱਸ ਦੇ ਕਿੰਨੇ ਦੀ ਚੱਲ ਲੈ, ਆਹ ਦੱਸ ਦੇ ਬਿਨਾਂ ਬੱਚੇ ਤੋਂ ਬੋਲ, ਆਹ ਦੇ ਦੇ।
ਬੱਚਾ ਹੈਗਾ ਘਰੇ, ਬੱਚਾ ਵੀ ਨਾਲ ਦੇਊਂਗਾ।
ਬੱਚਾ ਛੋਟਾ ਹੈ, ਉਹਦਾ ਦੇਣਾ ਪਊਗਾ ਨਾਲ।
ਬੱਚਾ ਨਹੀਂ ਲੈਣਾ, ਮੈਂ ਤਾਂ ਨਹੀਂ ਲੈਣੀ ਬਿਨਾਂ ਬੱਚੇ ਤੋਂ। ਦੱਸ ਕਿੰਨੇ ਦੀ ਬੋਲ।
ਐ ਲੈ ਲਾ 12,000।
ਆ ਬੱਚੇ ਦਾ 12 ਉਹਦਾ ਕਿੰਨਾ ਤਾਂ ਬਾਪੂ
ਇਹ 12 ਰੱਖ ਕੇ ਤੁਰਿਆ।
ਉਹਦਾ ਤੇ ਇਹਦਾ ਫਰਕ ਵੀ ਹੈ।
ਕੀ ਫਰਕ
ਇਹ 12 ਅੱਖਰ ਕਢਾਇਆ ਕਢਾਇਆ ਨਾ ਹੋਵੇ ਹਾਂਜੀ।
ਉਹਦਾ ਪਰਲਾ ਪਾਸਾ ਉੱਚਾ ਰੱਖਦੀ ਥੋੜਾ ਜਿਹਾ ਤਾਂ ਕਰਕੇ।
ਆ? ਹਾਂ, ਤਾਂ ਕਰਕੇ।
ਲੈ ਬਾਬਾ, ਜੇ ਤਾਂ ਦੇਣੀ ਤਾਂ 6000 ਚੋਂ ਲਿਖਾਈ ਤੂੰ ਕਰਾ ਦੀ।
ਤੇ ਨਹੀਂ,
ਯਾਰ ਮੈਂ ਐਂ ਵੇਚਦਾ ਪਸ਼ੂ ਤਾਂ ਨਹੀਂ ਇਹਦੇ ਵਿਕਦੇ ਯਾਰ।
ਉਹ ਨਹੀਂ ਦੇਣੀ।
ਓਏ 1000 ਰੁਪਏ ਮੀਟ ਮੈਨੂੰ ਦੱਸ ਦੇ ਕਿੱਥੇ ਆ, ਫਿਰ ਆਪਾਂ ਉੱਥੇ ਚੱਲਦੇ ਰਿਹਾ ਕਰਾਂਗੇ ਵੇਚਣ।
ਪੜਤੇ ਚ ਮੈਨੂੰ ਪੜਤੇ ਪੜਤੇ ਚ ਆਊ ਤਾਂ ਹੀ।
ਆਹ 10 ਕਿਲੋ ਦੀ ਬੱਕਰੀ ਆ, ਸਹੀ ਗੱਲ ਆ।
ਰਿੰਨਿਆ ਰਨਾਇਆ ਵੀ ਸਸਤਾ ਆ ਜੂਗਾ।
ਆਹ ਓਏ 10 ਕਿਲੋ ਦੀ ਬੱਕਰੀ ਦਾ 10 ਕਿਲੋ 1000 ਰੁਪਏ ਕਿਲੋ ਮੀਟ ਹੈਗਾ
6000 ਦੁੱਧ ਵੀ ਨੀ ਲੱਗਣਾ ਯਾਰ, ਰਿੰਨੇ ਰਨਾਏ ਵੀ
10 10 10 ਕਿਲੋ ਦੀ ਹੈ।
ਕਿਤੇ? ਤੇ
ਸਾਰਾ ਕੁਝ ਪਾ ਕੇ।
ਹੋਰ ਕਿੰਨੀ ਆ?
ਹੋਰ ਕਿੰਨੇ ਦੀ ਮੀਟ ਤਾਂ ਇੰਨਾ ਹੀ ਨਿਕਲੂ ਵਿੱਚੋਂ।
ਕਿੰਨੀ ਹੋਊਗੀ?
ਆ ਲੈ 6000 ਦੀ ਦੇ ਆਪੋ ਆਪਣੀ ਲਿਖਾਈ।
ਨਹੀਂ ਦੇਣੀ ਬਾਈ, ਨਹੀਂ। ਐਵੇਂ ਕੀ।
ਲੈ
ਚਲ ਉਹਦਾ ਦੱਸ ਦੇ ਜਾਇਜ਼ ਹੁਣ ਕਿੰਨੇ ਲੈਣਾ ਇਹਦਾ।
12,000।
ਹੈ ਇਹਦਾ ਮਗਰ ਬੈਠੀ ਹੰਸ ਦੀ ਜੋੜੀ
ਆ ਲੈ ਲੈ,
ਉਹਦਾ ਹੀ 12 ਹੀ।
ਹੈ।
ਆ ਲੈ ਲੈ,
ਇਹ ਬੋਲ
ਪਹਾੜਾ ਹੀ 12 ਦਾ ਪੜਿਆ ਬਾਬੇ ਨੇ।
ਨਹੀਂ, ਇਹਨੇ ਅੱਖਰ ਉੱਖਰ ਕਢਾਇਆ 12।
ਆ ਆ ਲੈ।
ਕਿੰਨੇ ਦੀ ਦੱਸ ਇਹ?
ਬੋ ਗਿਆ ਓਏ, ਕਿਤੇ ਬਾਬੇ ਨੇ ਅੱਖਰ ਤਾਂ ਨਹੀਂ 12 ਕਿਤੇ ਲਾਈ ਫਿਰਦਾ ਅੱਜ।
ਗੋਪੀ ਕੋਲੇ ਨਾ ਜਾ ਆਇਆ ਹੋਵੇ।
ਅੱਜ ਲਾ ਦਾਂਗੇ 1200 ਦੀ ਨਿਕਲੀ ਜਾਊਗੀ ਤਾਂ ਕਿ ਅੱਜ ਪਊਆ ਨਹੀਂ ਪੀਂਦੇ ਹੈ ਭੂਮੇ, ਪਊਆ
ਹਾਂ
ਉਹ ਕੋਈ ਗੱਲ ਨਹੀਂ, ਹਾਂ ਕੋਈ ਗੱਲ ਨਹੀਂ।
ਨਹੀਂ ਪੀਂਦੇ ਅੱਜ।
ਹਾਂ,
8000 ਦੀ
ਤੂੰ ਬੋਲ।
ਨਾਲ ਕੀ ਹੈ ਇਹਦੇ?
ਪੱਠ
ਪੱਠ ਆ
ਪੱਟ ਕਿਹੜੇ
ਆ ਬੱਚੀ।
ਸੀ,
ਠੀਕ ਆ,
ਆਹ ਸੀ ਦੂਰਲੀ।
ਹਾਂ ਲੈ ਦੱਸ
ਲੈ ਬਈ ਐਂ ਕਰੀ, ਪਹਿਲਾਂ ਚੋਆਈ ਪਾਸ ਕਰ ਲਾ, ਬਾਲਟੀ ਪਈ ਕੋਲੇ।
ਚੁਆਈ ਤਾਂ ਹੁਣ ਹੁਣ ਚਵਾਈ ਹੈ ਮੈਂ ਇਹਦੇ ਤੇ, ਇਹ ਛੱਤੀ ਨਹੀਂ
ਕੰਮ ਤਾਂ ਕਰਨੀ ਮੈਂ ਚੱਕ ਬਈ।
ਬਾਲਟੀ ਪਈ ਕੋਲੇ।
ਪੱਕੀ
3000 ਦੀ ਦੇ ਬਾਬਾ ਯਾਰ। ਹੈਂ
ਕਿੰਨੇ ਮੰਗਿਆ?
ਹੋਇਆ ਪਿਆ ਸਭ।
ਮੰਗਣ ਭਲਾ 50 ਮੰਗ ਲੈ, ਮੈਂ ਕਹਾਂ ਨਾ ਵੀ ਘੱਟ, ਮੈਂ ਕਿਹਾ ਰੱਬ ਤੋਂ ਕੌਣ ਘੱਟ ਮੰਗਦਾ
ਕੋਈ ਨਹੀਂ, ਭਾਵੇਂ 100 ਆਖ ਬਈ।
25 ਦਾ ਜਾਂ ਬਣਾ
ਭਰਾਵਾ। ਮੈਂ ਤਾਂ ਆਪਾਂ ਨੇ ਪੈਸੇ ਵੀ ਤੋਂ ਫੜ ਕੇ ਦੇਣੇ ਆ, ਕੋਲੇ ਵੀ ਹੈ ਨਹੀਂ ਗੇ।
ਕਿੰਨੇ ਚ ਕਰਤਾ ਬਾਈ ਸਾਰੀਆਂ?
25 ਦੀਆਂ ਕਰਦੇ ਆ ਬਾਈ।
ਲਓ ਵੀ ਬੱਕਰੀਆਂ ਤੁਹਾਨੂੰ ਦਿਖਾ ਦਿੰਨੇ ਆ।
ਅਰੇ ਆਪਾਂ ਤਾਂ ਇੱਥੋਂ ਕੁਛ ਨਹੀਂ ਲੈਣਾ, ਇਹ ਤੋਂ ਕੁਛ ਨਹੀਂ।
ਇੱਧਰ ਆਓ, ਧੁੱਪੇ ਆ ਜਾਓ ਬਾਈ। ਲਓ ਵੀ ਪੂਰੇ 25,000 ਦੇ ਨਗ ਹੋ ਗਏ।
ਪਹਿਲਾਂ ਵਾਲਾ ਉਹ ਮੁੰਡੇ ਨੇ ਲਏ ਸੀਗੇ।
ਲਓ ਵੀ ਰੂੜੇ ਵਾਲੇ ਤੋਂ ਆਇਆ ਸੀ ਅੰਕਲ।
ਤੇਰਾ ਹਿਸਾਬ ਦਾ ਵੇਖਣਾ ਹੋਊਗਾ। ਮੈਥੋਂ 5000 ਰੁਪਇਆ ਦੇਣਾ, ਮੈਂ
ਕਿੰਨੇ ਨਗ ਲਿਆਇਆ ਸੀ ਅੰਕਲ ਜੀ?
ਸਿੱਧਾ ਫਿਰ ਮੈਂ ਮੇਰੇ ਨਾਲ
ਮੈਥੋਂ 5 ਲੈ ਲਈ ਆਪਦਾ। ਤੇਰਾ ਇਹਦਾ ਕੋਈ ਹਜ਼ਾਰ ਨਹੀਂ
10 ਨਗ। ਤੇ ਕਿੰਨੇ ਦਾ ਸੌਦਾ ਹੋ ਗਿਆ ਆਪਣਾ ਅਖੀਰਲੇ ਨਗਾਂ ਦਾ?
ਸਿੱਧਾ ਵਜੇ ਮੈਂ ਰਹਿ ਗਿਆ।
ਮੈਥੋਂ 5000 ਫੜ ਲਈ ਤੂੰ।
25,000 ਦਾ। ਤੇ ਕਿੰਨੇ ਨਗ ਕਿੰਨੇ ਸੀ ਹੁਣ? 4 ਨਗ।
ਲਿਖਾਈ ਇਹੀ ਕਰਾਊਗਾ ਹੁਣ, ਤੂੰ ਕਰਾਉ।
ਤਾਂ ਛੋੜ ਦੇ ਜੀ ਮੈਨੂੰ 1000 ਰੁਪਇਆ, ਮੈਂ ਕਰਾ ਦੂੰਗਾ।
ਲੈ ਹੁਣ ਫੇਰ
ਛੋੜ ਛਾੜ ਹੈ ਨਹੀਂ,
ਵੇਲੇ
ਵੀ ਆ ਗੱਲ ਸੁਣ
ਅੱਗੇ
ਬੁੜੇ ਬਾਹਲਾ
ਮੇਰੀ,
ਲੜੀ ਜਾਂਦੇ ਆ ਮੰਡੀ ਤੱਕ ਆ।
ਛੋੜ ਤਾਂ ਪਹਿਲਾਂ ਕਰਤੀ ਬਹੁਤ।
ਕੁੜਮ ਨੂੰ ਪੁੱਛੋ।
ਹੈ ਜੇ ਘਟ ਗਿਆ ਨਹੀਂ ਗੱਲਾਂ ਕਰੀ ਦੀਆਂ ਹੁੰਦੀਆਂ।
ਆਦੇ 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 ਬੁੜਿਆ ਘਰੇ ਆ ਜਾ,
ਇਹ ਲਿਖਾਈਆਂ ਨਾਲ ਨਹੀਂ ਕੁਛ ਹੁੰਦਾ ਗਾ, ਜਿਹੜਾ ਸੌਦਾ ਹੋਇਆ ਜਿਵੇਂ ਹੋਇਆ ਹੋਇਆ।
ਚੱਲ ਹੋ ਗਿਆ ਅੰਕਲ, ਹੋ ਗਿਆ ਯਾਰ, ਮੰਨ ਗਿਆ, ਛੱਡ ਪਰੇ।
ਆਦਾ ਆਦਾ ਬੁੜਿਆ ਘਰੇ ਆ ਜਾ ਕਰਾ ਤੂੰ
ਲੈ ਲੈਂਦੇ, ਉਹ ਤਾਂ ਪਕੌੜੇ ਆਦਾ ਤੂੰ ਲੈ ਲਾ ਉਹਦਾ।
ਨਹੀਂ ਆਪਾਂ ਯਾਰ, ਆਪਾਂ ਕਿਹੜਾ ਕੋਈ ਇਹ ਤੋਂ ਲੈਣਾ ਜਾਂ ਉਹ ਤੋਂ ਲੈਣਾ,
ਫੜਾਉਣੇ ਤੈਨੂੰ ਬੰਦਾ।
ਸਹੀ ਗੱਲ ਆ।
ਲਿਖਾਈ ਆਪੋ ਆਪਣੇ ਤੋਂ।
9 10 11 12 13 15 16
ਗਿਣ ਬਾਬੂ।
ਕਿੰਨੇ ਆ ਗਿਣੇ ਹੋਣਗੇ ਤੂੰ?
ਸਾਈ ਵਾਲਾ ਕਿੱਥੇ ਸੀਗਾ?
ਕਿੰਨੇ ਨਾ ਕਹਿੰਦਾ ਹੋ ਗਿਆ?
13 ਆ ਗਿਆ। ਕਿੰਨਾ ਰਹਿ ਗਿਆ ਭੂਮੇ?
13 ਤੇ 10 23 22,000 ਰਹਿ ਗਿਆ ਤੇ ਬੱਚਾ ਰਹਿ ਗਿਆ ਕਿੰਨਾ? ਨਹੀਂ,
ਇੱਕ ਬੱਚਾ ਰਹਿ ਗਿਆ।
ਬੱਚਾ ਹੁਣ ਬੱਚਾ ਨਹੀਂ ਆਉਂਦਾ।
ਨਹੀਂ ਲੈ,
ਨਹੀਂ, ਬੱਚੇ ਤੋਂ ਬਿਨਾਂ ਆਖਿਆ ਤੁਸੀਂ ਹੁਣ ਇਹ ਰੌਲਾ ਨਾ ਪਾਓ ਇਹਦੇ 'ਚ।
ਨਹੀਂ ਨਹੀਂ, ਮੈਂ ਗੱਲ ਬੱਚਾ ਕਹਿੰਦਾ 1500 ਦਊਗਾ, ਉਹ ਮਰ ਜੂ। ਇਹ ਚੱਲ ਵਿਚਾਰੇ ਦੁੱਧ ਚੋਂਦਾ ਰਹਿ ਜੂ, ਕਿੱਡਾ ਕੁ ਹੋਊਗਾ ਉਹ ਦਾ।
ਬੱਚਾ ਨਹੀਂ,
ਨਹੀਂ, ਬੱਚਾ ਤਾਂ ਆਪੇ ਪਾਲਣ ਕਿਵੇਂ ਕਰਨਾ, ਪਰ ਬੱਚੇ ਦੀ ਗੱਲ ਤੂੰ ਆਖੇ ਬੱਚਾ ਨਹੀਂ ਸੀ ਲੈਣਾ ਗਾ।
ਬੱਚਾ ਬੱਚੇ ਦੀ ਗੱਲ ਹੀ ਨਹੀਂ ਹੋਈ ਆਪਣੀ ਆ ਜਿਹੜਾ ਇੱਥੇ
ਇਹ ਗੱਲ ਪਹਿਲਾਂ ਹੋਈ ਹੈ।
ਚਲੋ ਠੀਕ ਆ, ਚਲੋ ਠੀਕ ਆ, ਜਿਵੇਂ ਮਰਜ਼ੀ ਹੋ ਗਿਆ।
ਬੱਚੇ ਦੀ ਗੱਲ।
ਚਲੋ ਠੀਕ ਆ ਜੀ।
ਕਿੰਨੇ ਨਾਲ ਕਹਿੰਦਾ ਹੋਇਆ ਬਾਈ?
ਕਿੰਨੇ ਨਾ ਕਹਿੰਦਾ ਬਾਈ?
ਲਓ ਵੀ ਨਗ ਵਿਖਾ ਦਿੰਨੇ ਹੁਣ ਆਪਾਂ ਠਾਈ ਬੋਗੇ।
1 2 3।
ਲਓ ਵੀ ਆਹ ਨਗਾਂ ਦਾ ਸੌਦਾ ਸਿਰੇ ਚੜ ਗਿਆ। ਰੂੜਿਆਂ ਵਾਲੇ ਤੋਂ ਆਏ ਸੀਗੇ ਬਾਈ।
ਮਾੜਾ ਲੇਵੇ ਲੂਵੇ ਸਵਾਰ ਕੇ ਸਾਰੀ ਬਰੀਡ ਤੇ ਕੰਮ ਕਰਨਾ ਪਤਾ, ਫਾਰਮ ਖੋਲਣਾ ਤਾਂ ਵੀ ਲਈਆਂ।
ਆ ਬਰੀਡ ਤੇ ਆਵੇ ਦਿਸੀ ਜਾਂਦਾ, ਦਿਸੀ ਜਾਂਦਾ। ਇੱਕ ਆਹ ਬੱਕਰੀ ਆ, ਇਹ ਵੀ ਸੂਈ ਆ। ਆਹ ਬੱਕਰੀ ਗੱਭਣਾ ਤੇ ਮਗਰ ਬੱਚਾ ਵੀ ਆ। ਆਹ ਬੱਚਾ ਇਹਦੇ ਮਗਰ ਤੇ ਆਹ ਦੋ ਬੱਚੇ ਬੈਠੇ ਆ ਗੱਡੀ ਦੇ ਵਿੱਚ
ਇਹ ਉਹ ਡੱਬੀ ਦੇ
ਆਪੇ ਲਿਖਾਈ ਦੇ ਦੋ
ਤੇ ਇੱਕ ਆਹ ਬੱਕਰੀ ਆ ਬਰਬਰੀ ਕ੍ਰਾਸ।
ਇੱਕ ਨਗ ਦਾ ਪਹਿਲਾਂ ਰਹਿੰਦਾ ਜੀ, ਚਾਰਾਂ ਦਾ ਇਹ 500 ਰੁਪਏ।
ਨਹੀਂ ਚੱਲਦੀਆਂ ਬਾਈ, ਤੂੰ ਲੈ ਲਾ ਪ੍ਰਧਾਨ
ਓ ਯਾਰ ਕਰਤੀਆਂ ਹੁਣ ਯਾਰ,
ਯਾਰ, ਤੁਸੀਂ ਲੈ ਲਓ ਫਿਰ ਭੂਮੇ।
ਕੀ ਗੱਲ ਆ?
ਲਿਖਾਈ ਆਪੋ ਆਪਣੀ ਕੀਤੀ ਸੀ ਇਹਨਾਂ ਨੇ।
ਹਾਂ ਹਾਂ,
ਹਾਂ ਦੇ ਪੈਸੇ ਹੁਣ ਇਹਨੂੰ।
ਲਿਆ 35।
ਲਓ ਵੀ ਆ 3500 ਦਾ ਬੋਗੇ ਨੇ ਵੇਚਤਾ ਬਾਬੇ ਬਿੱਲੂ ਨੂੰ।
ਚੱਲੋ
ਪਹਿਲਾਂ ਪੁੱਛ ਲੈ।
ਲਓ ਵੀ ਮੋਟੂ ਲੈ ਕੇ ਆਇਆ ਸ਼ਾਮ ਨੂੰ ਮੰਡੀ ਦੇ ਉੱਤੇ ਹਰੀਕੇ ਕਲਾਂ। ਕਿੰਨੇ ਨਗ ਲਿਆ ਮੋਟੂ ਬਾਈ?
ਤਿੰਨ ਲੈਂਦੀਆਂ,
ਠੀਕ ਆ, ਤਿੰਨੇ ਬੱਕਰੀਆਂ ਹੀ ਆ?
ਦੋ ਬੱਕਰੀਆਂ ਇੱਕ ਪੱਠ ਹੈ ਜੀ।
ਦੋ ਬੱਕਰੀਆਂ ਇੱਕ ਪੱਠ।
ਕਿੰਨੇ ਦੀਆਂ ਮੋਟੂ ਤਿੰਨੇ?
ਮੁੱਲ ਢੰਗ ਨਾਲ ਕਰੀ ਪੁੱਤ, ਵੇਚ ਦਈਏ ਤੇਰੀਆਂ ਬਸ।
ਮਹਿੰਗੇ ਨਹੀਂ ਪਾਲੇ 6 ਲੱਖ ਜੀ।
ਉਹ ਮੈਂ ਵੇਖ ਲਈਆਂ, ਜਿਹੜੀ ਚੀਜ਼ ਆ ਉਹਦੇ ਹਿਸਾਬ ਨਾਲ ਦੱਸ ਵੀ ਜਿੰਨੇ ਦੀਆਂ ਦੇਣੀਆਂ।
ਬਸ ਤਿੰਨ, ਹੋਰ ਕੀ ਹੈ ਇਹਦੇ ਚ?
ਤੂੰ ਦੱਸ ਓਏ।
ਬਾਹਲਾ ਨਾ ਕਰੀ, ਬਸ ਐਂ ਕਹਿੰਦੀ ਵੀ ਇੰਨੇ ਦੀਆਂ ਦੇਣੀਆਂ।
ਲਓ ਵੀ ਮੋਟੂ ਦੀਆਂ ਹਰੀਕੇ ਵਾਲੇ ਦੀਆਂ ਇਹ ਬੱਕਰੀਆਂ ਤੇ ਦੋ ਲੈਂਦਾ ਇਹਨਾਂ ਚੋਂ ਬੋਗਾ ਪਰਲੀਆਂ, ਤੇ ਆਹ ਪੱਠ ਲਊਗਾ ਕੋਈ ਹੋਰ ਵੀਰ।
ਕੋਈ ਉਹਨੂੰ ਦਵਾ ਦਾਂਗੇ ਦੁਕਾਨ ਤੇ ਬਾਬਾ।
ਆਹੋ, ਕੀ ਮੰਗਿਆ ਦੋਵਾਂ ਦਾ ਜੋੜੇ ਦਾ ਬਈ?
ਜੋੜੇ ਦਾ ਕੁਛ ਨਹੀਂ ਮੰਗਿਆ, ਪਾ ਲੈ ਜਿੰਨੇ ਦੀ ਉਨੇ ਦੀਆਂ,
ਬਸ ਤੂੰ ਕਹਿ ਦੇ ਭਰਾਵਾਂ ਵਾਲੀ ਗੱਲ ਕਹਿ ਦੇ ਮੋਟੂ, ਖਿੱਚਾ ਤੂੰ ਵਾਲਾ ਕੰਮ ਵੀ ਕਹਿੰਦੇ ਇੰਨੇ ਦੀਆਂ ਬਸ ਤੇ ਬੋਗਾ ਚੜਾ ਲੈ।
24 ਦੀਆਂ ਪਾ ਲੈ।
ਨਹੀਂ ਯਾਰ, ਰਹੇਗਾ ਤਾਂ ਇੰਨੀ ਪੰਚਾਇਤ ਖੜੀ ਆ।